ਈਡੀ ਦੀ ਟੀਮ ਵੱਲੋਂ ਲਗਾਤਾਰ ਜਿਹੜੀ ਹੈਗੀ ਆ ਉਹ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਨਾਲ ਨਾਲ ਜਿਹੜੇ ਤਮਾਮ ਉਹਨਾਂ ਦੇ ਘਰ ਗੈਜ਼ਟਸ ਹੈਗੇ ਆ ਉਹਨਾਂ ਦੀ ਵੀ ਛਾਣਬੀਣ ਕੀਤੀ ਜਾ ਰਹੀ ਹੈ। ਤਾਂ ਇੱਕ ਵੱਡਾ ਮਾਮਲਾ ਹੈਗਾ, ਕਿਉਂਕਿ ਦੋ ਮਾਮਲੇ ਲਗਾਤਾਰ ਇਹਨਾਂ ਦੇ ਪੈਰਲਲ ਜਿਹੜੇ ਹੈਗੇ ਉਹ ਜਾਂਚ।
ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਦੇ ਨਾਲ ਵੱਖ-ਵੱਖ ਟੀਮਾਂ ਜਿਹੜੀਆਂ ਚੰਡੀਗੜ੍ਹ ਮੋਹਾਲੀ ਪਹੁੰਚੀਆਂ ਨੇ। ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਈਡੀ ਵੱਲੋਂ ਇੱਥੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਆਈਏਐਸ ਵਰੁਣ ਰੂਜਨ ਦੇ ਘਰ ਵੀ ਟੀਮ ਇੱਥੇ ਪਹੁੰਚੀ ਹੈ ਰੇਡ ਕਰਨ ਦੇ ਲਈ। ਰਵਿੰਦਰ ਇੱਥੋਂ ਦੀ ਬਣਨੇ ਨੇ ਔਰ ਸਾਨੂੰ ਅਪਡੇਟ ਤਸਵੀਰਾਂ ਪਹੁੰਚਾ ਰਹੇ ਨੇ ਕਿ ਕੀ ਕੁਝ ਇੱਥੇ ਤਸਵੀਰ ਹੈ। ਰਵਿੰਦਰ, ਕੀ ਕੁਝ ਫਿਲਹਾਲ ਅਪਡੇਟ ਮਿਲ ਰਹੀ ਹੈ? ਕਿੱਥੇ ਕਿੱਥੇ ਛਾਪੇਮਾਰੀ ਈਡੀ ਵੱਲੋਂ ਕੀਤੀ ਗਈ ਹੈ?
ਬਿਲਕੁਲ, ਦੇਖੋ, ਦੋ ਮਾਮਲੇ ਹੈਗੇ ਆ ਜਿਨ੍ਹਾਂ ਦੇ ਵਿੱਚ ਲਗਾਤਾਰ ਵਰੁਣ ਰਿਜ਼ਮ ਜਿਹੜੇ ਹੈਗੇ ਆ ਉਹਨਾਂ ਤੋਂ ਪੁੱਛਗਿੱਛ, ਜਾਂਚ ਪੜਤਾਲ ਕੀਤੀ ਜਾ ਰਹੀ ਆ। ਪਹਿਲਾ ਮਾਮਲਾ ਜਿਹੜਾ ਅਮਰੂਦ ਬਾਗ ਕਾਂਡ ਨਾਲ ਜੁੜਿਆ ਹੋਇਆ, ਜਿਸ ਦੇ ਵਿੱਚ ਵਰੁਣ ਰਿਜ਼ਮ ਜਿਹੜੇ ਸੀਨੀਅਰ ਆਈਏਐਸ ਅਫਸਰ ਹੈਗੇ ਨੇ ਉਹਨਾਂ ਤੋਂ ਪੁੱਛਗਿੱਛ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ। ਰਜੇਸ਼ ਧੀਮਾਨ ਜਿਹੜੇ ਆਈਏਐਸ ਅਫਸਰ ਹੈਗੇ ਆ ਉਹਨਾਂ ਦਾ ਵੀ ਨਾਮ ਇਸ ਅਮਰੂਦ ਬਾਗ ਕਾਂਡ ਦੇ ਵਿੱਚ ਲਗਾਤਾਰ ਗੂੰਜ ਰਿਹਾ। ਤਾਂ ਇਹ ਉਹਨਾਂ ਦਾ ਚੰਡੀਗੜ੍ਹ ਵਿਖੇ ਘਰ ਹੈਗਾ, ਵੀਹ ਸੈਕਟਰ ਦੇ ਵਿੱਚ ਇਹ ਘਰ, ਜਿੱਥੇ ਈਡੀ ਲਗਾਤਾਰ ਪੁੱਛਗਿੱਛ ਕਰ ਰਹੀ ਆ। ਕਰੀਬ ਕਰੀਬ ਇੱਕ ਘੰਟੇ ਤੋਂ ਲਗਾਤਾਰ ਇਹ ਉਹਨਾਂ ਦੇ ਘਰ ਜਿਹੜੀ ਹੈਗੀ ਆ ਲਗਾਤਾਰ ਰੇਡ ਕੀਤੀ ਜਾ ਰਹੀ ਹੈ, ਉਹਨਾਂ ਦਾ ਪੁੱਛਗਿੱਛ ਕੀਤੀ ਜਾ ਰਹੀ ਹੈ। ਨਾਲ ਨਾਲ ਜਿਹੜੇ ਤਮਾਮ ਇਲੈਕਟ੍ਰੋਨਿਕ ਗੈਜਟ ਹੈਗੇ ਨੇ ਉਹਨਾਂ ਦੇ ਵਿੱਚ ਵੀ ਜਾਂਚ ਜਿਹੜੀ ਹੈਗੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਵਰੁਣ ਰੂਜ਼ਮ ਹੈਗੇ ਆ ਉਹ ਲਗਾਤਾਰ ਜਿਹੜੇ ਵਿਵਾਦਾਂ ਦੇ ਵਿੱਚ ਵੀ ਬਣੇ ਸੀ, ਐਕਸਾਈਜ਼ ਪਾਲਿਸੀ ਦੇ ਵਿੱਚ ਵੀ ਉਹਨਾਂ ਦਾ ਨਾਮ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਰਿਹਾ।
ਜੀ
ਤਾਂ ਹਾਲਾਂਕਿ ਜਦੋਂ ਅਮਰੂਦ ਬਾਗ ਕਾਂਡ ਹੋਇਆ ਤਾਂ ਉਸ ਦੇ ਵਿੱਚ ਜਿਹੜਾ ਕਰੋੜਾਂ ਦਾ ਘੁਟਾਲਾ ਹੋਇਆ ਸੀ, ਤਾਂ ਉਸ ਘੁਟਾਲੇ ਦੀ ਜਾਂਚ ਵੀ ਇੱਥੇ ਲਗਾਤਾਰ ਚੱਲ ਰਹੀ ਆ। ਤਾਂ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ। ਹਾਲਾਂਕਿ ਈਡੀ ਵੱਲੋਂ ਕੁਝ ਹਾਲੇ ਤੱਕ ਸਪਸ਼ਟ ਨਹੀਂ ਕੀਤਾ ਗਿਆ, ਸਿੱਧੇ ਤੌਰ ਤੇ ਮੀਡੀਆ ਦੇ ਸਾਹਮਣੇ ਕਿਸੇ ਤਰੀਕੇ ਦਾ ਬਿਆਨ ਨਹੀਂ ਦਿੱਤਾ ਗਿਆ, ਲੇਕਿਨ ਮੰਨਿਆ ਜਾ ਰਿਹਾ ਕਿ ਦੋ ਜਿਹੜੇ ਮਾਮਲੇ ਹੈਗੇ ਆ, ਅਮਰੂਦ ਬਾਗ ਕਾਂਡ ਅਤੇ ਦੂਸਰਾ ਐਕਸਾਈਜ਼, ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਕਿਸੇ ਵੀ ਚੀਜ਼ ਦੇ ਉੱਤੇ ਪੁੱਛਗਿੱਛ ਜਿਹੜੀ ਹੈਗੀ ਉਹਨਾਂ ਵੱਲੋਂ ਕੀਤੀ ਜਾ ਸਕਦੀ ਹੈ। ਹਾਲਾਂਕਿ ਵੀਹ ਤੋਂ ਜ਼ਿਆਦਾ ਟਿਕਾਣੇ ਐਸੇ ਹੈਗੇ ਨੇ ਜਿਨ੍ਹਾਂ ਤੇ ਈਡੀ ਲਗਾਤਾਰ ਜਿਹੜੀ ਰੇਡ ਕਰ ਰਹੀ ਆ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ। ਤਾਂ ਕਈ ਸਾਰੇ ਅਫਸਰ ਇਸ ਦੇ ਪਲੇਚੇ ਦੇ ਵਿੱਚ ਆ ਸਕਦੇ ਆ, ਕਿਉਂਕਿ ਲਗਾਤਾਰ ਜਿਹੜਾ ਅਮਰੂਦ ਬਾਗ ਕਾਂਡ ਹੈਗਾ ਉਹਦੀ ਚਰਚਾ ਬਹੁਤ ਵੱਡੇ ਪੱਧਰ ਤੇ ਹੋਈ ਸੀਗੀ। ਰਜੇਸ਼ ਧੀਮਾਨ ਅਤੇ ਉਹਨਾਂ ਦੀ ਪਤਨੀ, ਉਹਨਾਂ ਤੇ ਵੀ ਜਿਹੜਾ ਹੈਗਾ ਗਾਜ ਜਿਹੜੀ ਹੈਗੀ ਆ ਡਿੱਗਣੀ ਲਗਭਗ ਤੈਅ ਹੈਗੀ ਆ, ਕਿਉਂਕਿ ਬਾਕਰਪੁਰ ਦੇ ਵਿੱਚ ਅਮਰੂਦ ਦੇ ਬਾਗ ਲਗਾਏ ਗਏ ਸੀਗੇ।
ਜੀ
ਉਹਨਾਂ ਬਾਗਾਂ ਦੇ ਵਿੱਚ ਕਪੈਸਿਟੀ ਇੰਨੀ ਜ਼ਿਆਦਾ ਬੂਟਿਆਂ ਦੀ ਰੱਖੀ ਗਈ ਸੀ ਜਿੰਨੀ ਹੋ ਨਹੀਂ ਸਕਦੀ ਸੀ। ਉਸ ਤੋਂ ਬਾਅਦ ਉਹ ਜਿਹੜੇ ਵੱਡੇ ਬੂਟੇ ਲਗਾ ਕੇ ਉਹਦਾ ਜਿਹੜਾ ਮੁਆਵਜ਼ਾ ਲਿਆ ਗਿਆ ਸੀ, ਇਹ ਪੂਰਾ ਮਾਮਲਾ ਹੈਗਾ ਅਮਰੂਦ ਬਾਗ ਕਾਂਡ ਦੇ ਵਿੱਚ। ਤਾਂ ਉਹ ਮੁਆਵਜ਼ਾ ਲਿਆ ਗਿਆ ਸੀ ਗਲਤ ਤਰੀਕੇ ਦੇ ਨਾਲ, ਜ਼ਮੀਨਾਂ ਅਕਵਾਇਰ ਕਰਕੇ ਲੈ ਕੇ, ਜ਼ਮੀਨਾਂ ਖਰੀਦ ਕੇ ਉੱਥੇ ਬਾਗ ਲਗਾਏ ਗਏ, ਉਸ ਤੋਂ ਬਾਅਦ ਉੱਥੋਂ ਰੋੜਾਂ ਨਿਕਲੀਆਂ ਤੇ ਫਿਰ ਜ਼ਮੀਨਾਂ ਵੇਚੀਆਂ ਗਈਆਂ। ਇਹ ਮਾਮਲਾ ਬੇਹੱਦ ਜ਼ਿਆਦਾ ਵੱਡੇ ਪੱਧਰ ਤੇ ਉੱਠਦਾ ਹੋਇਆ ਨਜ਼ਰ ਆਇਆ ਸੀ ਪਿਛਲੇ ਸਮੇਂ 'ਚ। ਦੂਸਰਾ ਜਿਹੜਾ ਰਜੇ ਵਰੁਣ ਰੂਜ਼ਮ ਦੇ ਨਾਲ ਜੁੜਿਆ ਹੋਇਆ ਮਾਮਲਾ ਹੈਗਾ ਉਹ ਐਕਸਾਈਜ਼।
ਜੀ
ਤਾਂ ਦੋਨੇ ਮਾਮਲੇ ਬੇਹੱਦ ਜ਼ਿਆਦਾ ਜਿਹੜੇ ਪਚੀਦੇ ਇਸ ਸਮੇਂ ਬਣੇ ਹੋਏ ਆ, ਕਿਉਂਕਿ ਐਕਸਾਈਜ਼ ਪਾਲਿਸੀ ਦਿੱਲੀ ਦੇ ਵਿੱਚ ਲਗਾਤਾਰ ਚੈਲੰਜ ਹੋ ਰਹੀ ਆ, ਤਾਂ ਉਹ ਪਾਲਿਸੀ ਨੂੰ ਇੰਟਰਕਨੈਕਟ ਪੰਜਾਬ ਦੀ ਪਾਲਿਸੀ ਨਾਲ ਕੀਤਾ ਜਾ ਰਿਹਾ, ਤਾਂ ਉਹ ਮਾਮਲੇ ਦੇ ਵਿੱਚ ਵੀ ਜਾਂਚ ਈਡੀ ਦੀ ਲਗਾਤਾਰ ਚੱਲ ਹੀ ਰਹੀ ਹੈ। ਕਈ ਵਾਰ ਵਰੁਣ ਰੂਜ਼ਮ ਨੂੰ ਦਿੱਲੀ ਵੀ ਬੁਲਾਇਆ ਗਿਆ।
ਹੂੰ
ਤਾਂ ਕਿ ਦੋਨੇ ਮਾਮਲਿਆਂ ਦੇ ਵਿੱਚ ਪੈਰਲਲ ਜਾਂਚ ਕੀਤੀ ਜਾ ਰਹੀ ਹੈ ਜਾਂ ਫਿਰ ਸਿਰਫ ਅਮਰੂਦ ਬਾਗ ਕਾਂਡ ਦੇ ਵਿੱਚ ਇਹ ਜਾਂਚ ਕੀਤੀ ਜਾ ਰਹੀ ਹੈ, ਇਹ ਈਡੀ ਕੁਝ ਸਮੇਂ ਦੇ ਵਿੱਚ ਸਪਸ਼ਟ ਕਰੇਗੀ ਜਦੋਂ ਉਹਨਾਂ ਦਾ ਪ੍ਰੈਸ ਨੋਟ ਆਏਗਾ ਅਧਿਕਾਰਕ ਰੂਪ ਦੇ ਵਿੱਚ।
ਜੀ
ਹਾਲ ਫਿਲਹਾਲ ਵਰੁਣ ਰੂਜ਼ਮ ਜਿਹੜੇ ਪੰਜਾਬ ਦੇ ਇੱਕ ਸੀਨੀਅਰ ਆਈਏਐਸ ਅਫਸਰ ਨੇ, ਉਹਨਾਂ ਦੇ ਉੱਤੇ ਗਾਜ ਗਿਰੀ ਹੋਈ ਹੈ, ਲਗਾਤਾਰ ਜਾਂਚ ਜਿਹੜੀ ਹੈਗੀ ਉਹ ਚੱਲ ਰਹੀ ਹੈ। ਜੀ
ਬਿਲਕੁਲ, ਲੇਕਿਨ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਇਹ ਦੋ ਅੱਡ-ਅੱਡ ਮਾਮਲੇ ਨੇ, ਹਾਲਾਂਕਿ ਇਸ ਨੂੰ ਲੈ ਕੇ ਤਸਵੀਰ ਜਿਹੜੀ ਸਾਫ਼ ਹੋਣੀ ਬਾਕੀ ਹੈ ਕਿ ਕਿਹੜੇ ਮਾਮਲੇ 'ਚ ਜਾਂ ਦੋਹਾਂ ਮਾਮਲਿਆਂ 'ਚ ਈਡੀ ਦੀ ਰੇਡ ਹੈ, ਲੇਕਿਨ ਕਿਉਂਕਿ ਚੋਣਾਂ ਬਿਲਕੁਲ ਸਿਰ ਤੇ ਨੇ, ਅਜਿਹੇ ਵਿਚਕਾਰ ਇਸ ਤਰ੍ਹਾਂ ਦੇ ਨਾਲ ਈਡੀ ਦੀ ਜਿਹੜੀ ਕਾਰਵਾਈ ਸਾਹਮਣੇ ਆਣੀ ਹੈ ਉਹ ਆਪਣੇ ਆਪ ਦੇ ਵਿੱਚ ਹੈਰਾਨ ਵੀ ਜ਼ਰੂਰ ਕਰਦੀ ਹੈ। ਰਵਿੰਦਰ
ਬਿਲਕੁਲ, ਦੇਖੋ, ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਲਗਾਤਾਰ ਕਾਰਵਾਈ ਤਾਂ ਕੀਤੀ ਜਾ ਰਹੀ ਹੈ, ਚਾਹੇ ਉਹ ਐਕਸਾਈਜ਼ ਡਿਪਾਰਟਮੈਂਟ ਦੀ ਗੱਲ ਹੋਵੇ, ਉਹਦੇ ਵਿੱਚ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ। ਦੇਖੋ, ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਅਰਵਿੰਦ ਕੇਜਰੀਵਾਲ ਦੀ ਹੋਈ ਆਮ ਆਦਮੀ ਪਾਰਟੀ ਦੇ ਸੁਪਰੀਮੋ, ਉਸ ਤੋਂ ਬਾਅਦ ਬਹੁਤ ਸਾਰੇ ਐਸੇ ਅਫਸਰਾਂ ਤੇ, ਬਹੁਤ ਸਾਰੇ ਐਸੇ ਪੋਲੀਟੀਸ਼ੀਅਨਾਂ ਤੇ ਲਗਾਤਾਰ ਗਾਜ ਗਿਰਦੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਤਾਂ ਕਿ ਦਰਸ਼ਕਾਂ ਨੂੰ ਥੋੜਾ ਜਿਹਾ ਸਪਸ਼ਟ ਚੀਜ਼ਾਂ ਹੋ ਸਕਣ। ਇੱਥੇ ਹੀ ਈਡੀ ਅੱਜ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਜਾਂਚ ਲਗਾਤਾਰ ਕੀਤੀ ਜਾਂਦੀ ਹੈ। ਤਾਂ ਹਾਲ ਫਿਲਹਾਲ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ, ਕਿਉਂਕਿ ਐਕਸਾਈਜ਼ ਦੇ ਵਿੱਚ ਈਡੀ ਵੱਡੇ ਪੱਧਰ ਤੇ ਜਾਂਚ ਕਰ ਰਹੀ ਹੈ, ਕਿਉਂਕਿ ਮਾਮਲਾ ਸੈਂਕੜੇ ਕਰੋੜਾਂ ਦਾ ਹੈਗਾ, ਸੈਂਕੜੇ ਕਰੋੜਾਂ ਦਾ ਘਟਾਲਾ ਹੋਇਆ, ਉਸ ਦੇ ਵਿੱਚ ਜਾਂਚ ਕੀਤੀ ਗਈ, ਉਸ ਨੂੰ ਇੰਟਰਕਨੈਕਟ ਪੰਜਾਬ ਦੀ ਐਕਸਾਈਜ਼ ਪਾਲਿਸੀ ਦੇ ਨਾਲ ਕੀਤਾ ਗਿਆ।
ਜੀ
ਹਾਲਾਂਕਿ ਅਕਾਲੀ ਦਲ ਬੀਜੇਪੀ ਵੱਲੋਂ ਇੰਟਰਕਨੈਕਟ ਕਰਨ ਦੀ ਲਗਾਤਾਰ ਗੱਲਬਾਤ ਕਹੀ ਜਾ ਰਹੀ ਹੈ ਕਿ ਉਹੀ ਪਾਲਿਸੀ ਜਿਹੜੀ ਦਿੱਲੀ ਦੇ ਵਿੱਚ ਬਣੀ ਹੈ, ਸੇਮ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਬਣੀ ਹੈ, ਤਾਂ ਉਹਦੇ ਵਿੱਚ ਜਿਹੜਾ ਹੈਗਾ ਜਾਂਚ ਪੰਜਾਬ ਦੀ ਐਕਸਾਈਜ਼ ਦੀ ਪਾਲਿਸੀ ਦਾ ਵੀ ਹੋਣਾ ਚਾਹੀਦਾ।
ਜੀ
ਤਾਂ ਹੁਣ ਈਡੀ ਇਸ ਚੀਜ਼ ਨੂੰ ਸਪਸ਼ਟ ਕਰੇਗੀ, ਕਿਉਂਕਿ ਈਡੀ ਦੇ ਅਧਿਕਾਰ ਖੇਤਰ ਦਾ ਵਿਸ਼ਾ ਹੈਗਾ। ਈਡੀ ਸਾਹਮਣੇ ਜਦੋਂ ਮੀਡੀਆ ਦੇ ਆਏਗੀ ਜਾਂ ਪ੍ਰੈਸ ਨੋਟ ਜਾਰੀ ਕਰੇਗੀ ਤਾਂ ਉਸ ਤੋਂ ਬਾਅਦ ਸਪਸ਼ਟ ਹੋ ਪਾਏਗਾ ਕਿ ਆਖਿਰਕਾਰ ਕਿਹੜੇ-ਕਿਹੜੇ ਮਸਲਿਆਂ ਦੇ ਵਿੱਚ ਵਰੁਣ ਰੂਜ਼ਮ ਆਈਏਐਸ ਅਧਿਕਾਰੀ, ਉਹਨਾਂ ਤੋਂ ਪੁੱਛ ਪੜਤਾਲ ਹੋ ਰਹੀ ਹੈ। ਹਾਲਾਂਕਿ ਜਿਵੇਂ ਹੁਣ ਸਵੇਰ ਤੋਂ ਹੀ ਲਗਾਤਾਰ ਜ਼ਿਕਰ ਦਾ ਵਿਸ਼ਾ ਬਣਿਆ ਕਿ ਅਮਰੂਦ ਕਾਂਡ ਜਿਹੜਾ ਹੈਗਾ, ਅਮਰੂਦ ਬਾਗ ਦਾ ਜਿਹੜਾ ਘੁਟਾਲਾ ਹੈਗਾ, ਉਸ ਦੇ ਵਿੱਚ ਵੀ ਜਾਂਚ ਲਗਾਤਾਰ ਪੈਰਲਲ ਚੱਲ ਹੀ ਰਹੀ ਹੈ, ਲਗਾਤਾਰ ਉਹਦੇ ਵਿੱਚ ਬਿਆਨ ਲਏ ਜਾ ਰਹੇ ਨੇ, ਤਫਤੀਸ਼ ਅੱਗੇ ਵਧਾਈ ਜਾ ਰਹੀ ਹੈ। ਉਹ ਵੀ ਇੱਕ ਵੱਡਾ ਸੌ ਕਰੋੜ ਦਾ ਘੁਟਾਲਾ ਕਰੀਬ ਕਰੀਬ ਹੈਗਾ, ਤਾਂ ਉਸ ਘੁਟਾਲੇ ਦੇ ਵਿੱਚ ਵੀ ਜਿਹੜਾ ਹੈਗਾ ਲਗਾਤਾਰ ਈਡੀ ਵੱਲੋਂ ਜਾਂਚ ਕੀਤੀ ਜਾ ਰਹੀ ਆ। ਤਾਂ ਹੁਣ ਸਪਸ਼ਟ ਹੋਏਗਾ ਕੁਝ ਹੀ ਸਮੇਂ ਦੇ ਵਿੱਚ ਕਿ ਆਖਿਰਕਾਰ ਕਿਹੜੇ-ਕਿਹੜੇ ਚੀਜ਼ਾਂ ਦੇ ਉੱਤੇ, ਪਹਿਲੂਆਂ ਦੇ ਉੱਤੇ ਈਡੀ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਬਿਲਕੁਲ, ਲੇਕਿਨ ਇਸ ਵਿਚਕਾਰ ਕਿਉਂਕਿ ਇੱਥੇ ਟੀਮ ਪਹੁੰਚੀ ਹੈ, ਕਿੰਨੀ ਕਿੰਨੇ ਸਮੇਂ ਤੋਂ ਜਿਹੜੀ ਹੈ ਰੇਡ ਜਾਰੀ ਹੈ ਰਵਿੰਦਰ, ਇਸ ਬਾਰੇ ਕੋਈ ਜਾਣਕਾਰੀ ਹੈ?
ਬਿਲਕੁਲ ਦੇਖੋ, ਅੱਜ ਕਰੀਬ ਕਰੀਬ ਇੱਕ ਘੰਟਾ ਪਹਿਲੇ ਈਡੀ ਵੱਲੋਂ ਦਬਿਸ਼ ਦਿੱਤੀ ਗਈ ਹੈ ਇਸ ਘਰ ਦੇ ਵਿੱਚ। ਹਾਲਾਂਕਿ ਇਹ ਘਰ ਪ੍ਰਾਈਵੇਟ ਘਰ ਹੈਗਾ ਵਰੁਣ ਰੂਜ਼ਮ ਦਾ, ਬਿਲਕੁਲ ਕਾਰਨਰ ਵਾਲਾ ਘਰ ਵੀਹ ਸੈਕਟਰ ਦੇ ਵਿੱਚ ਹੈਗਾ। ਤਾਂ ਇੱਥੇ ਹੀ ਕਰੀਬ ਕਰੀਬ ਇੱਕ ਘੰਟਾ ਪਹਿਲਾਂ ਈਡੀ ਇੱਥੇ ਦਸਤਕ ਦਿੰਦੀ ਆ ਤੇ ਪੁੱਛਗਿੱਛ ਕਰਦੀ ਆ, ਜਾਂਚ ਕਰਦੀ ਹੈ, ਗੈਜ਼ਟ ਜਾਂਚ ਕਰਦੀ ਆ, ਤਫਤੀਸ਼ ਕਰਦੀ ਹੈ, ਅਲੱਗ-ਅਲੱਗ ਪਹਿਲੂਆਂ ਦੇ ਉੱਤੇ ਸਵਾਲ ਕੀਤੇ ਜਾ ਰਹੇ ਆ। ਹਾਲਾਂਕਿ ਇਹ ਵੀ ਹੋ ਸਕਦਾ ਕਿ ਈਡੀ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਆਪਣੇ ਆਫਿਸ ਵੀ ਲਿਜਾਇਆ ਜਾ ਸਕਦਾ, ਕਿਉਂਕਿ ਈਡੀ ਸਾਰੀ ਚੀਜ਼ ਦੀ ਪੁੱਛਗਿੱਛ ਇੱਥੇ ਹੀ ਨਹੀਂ ਕਰੇਗੀ, ਕੁਝ ਪੁੱਛਗਿੱਛ ਜਿਹੜੀ ਹੈਗੀ ਆਫਿਸ ਵਿੱਚ ਵੀ ਕੀਤੀ ਜਾ ਸਕਦੀ ਹੈ, ਕਿਉਂਕਿ ਮਾਮਲਾ ਬੇਹੱਦ ਵੱਡਾ, ਸੈਂਕੜੇ ਕਰੋੜਾਂ ਦਾ ਮਾਮਲਾ ਹੈਗਾ।
ਜੀ
ਤਾਂ ਇਸੇ ਕਰਕੇ ਈਡੀ ਵੱਲੋਂ ਜਿਹੜੀ ਗੰਭੀਰ ਡੈਪਥ ਦੇ ਵਿੱਚ ਇਹ ਜਿਹੜੀ ਤਫਤੀਸ਼ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਹਾਲ ਫਿਲਹਾਲ ਤਸਵੀਰਾਂ ਦਿਖਾ ਦਿੰਦੇ ਹਾਂ, ਲਗਾਤਾਰ ਜਿਵੇਂ ਅਸੀਂ ਤਸਵੀਰਾਂ ਦਿਖਾ ਵੀ ਰਹੇ ਹਾਂ ਕਿ ਇਹ ਜਿਹੜਾ ਮਾਮਲਾ ਹੈਗਾ ਬੇਹੱਦ ਜ਼ਿਆਦਾ ਚਰਚਿਤ ਮਾਮਲਾ ਹੈਗਾ। ਐਕਸਾਈਜ਼ ਦਾ ਮਾਮਲਾ ਚਰਚਿਤ ਹੈ, ਨਾਲ ਨਾਲ ਜਿਹੜਾ ਅਮਰੂਦ ਬਾਗ ਘਟਾਲਾ ਜਿਹੜਾ ਹੈਗਾ ਉਹ ਵੀ ਬੇਹੱਦ ਜ਼ਿਆਦਾ ਚਰਚਾ ਦਾ ਵਿਸ਼ਾ ਹੈਗਾ। ਤਾਂ ਇਹ ਗਾਜ ਲਗਾਤਾਰ ਗਿਰਦੀ ਹੁਣ ਪੰਜਾਬ ਦੇ ਆਈਏਐਸ ਅਫਸਰਾਂ ਤੇ ਨਜ਼ਰ ਆ ਰਹੀ ਹੈ। ਹਾਲਾਂਕਿ ਸਾਡੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਹੈਗੀ ਹੈ ਕਿ ਕੁਝ ਜਿਹੜੇ ਵੱਡੇ ਪੋਲੀਟੀਸ਼ੀਅਨ ਹੈਗੇ ਨੇ, ਬਹੁਤ ਜਲਦੀ ਉਹਨਾਂ ਤੇ ਵੀ ਦਬਿਸ਼ ਜਿਹੜੀ ਹੈਗੀ ਆ ਉਹ ਦਿੱਤੀ ਜਾ ਸਕਦੀ ਆ। ਤਾਂ ਹਾਲ ਫਿਲਹਾਲ ਦੀ ਤਾਂ ਇਹ ਤਸਵੀਰ ਹੈਗੀ ਆ, ਕਿਉਂਕਿ ਪੁੱਛਗਿੱਛ ਕੀਤੀ ਜਾਏਗੀ, ਗੱਲਬਾਤ ਕੀਤੀ ਜਾਏਗੀ ਆਖਿਰਕਾਰ ਕਿਵੇਂ ਇਹ ਜਿਹੜਾ ਹੈਗਾ ਘੁਟਾਲਾ ਹੋਇਆ, ਅਮਰੂਦ ਬਾਗ ਘੁਟਾਲਾ ਜਾਂ ਫਿਰ ਐਕਸਾਈਜ਼ ਦਾ ਜਿਹੜਾ ਹੈਗਾ, ਇਹ ਪੈਰਲਲ ਜਿਹੜਾ ਜਾਂਚ ਦਾ ਵਿਸ਼ਾ ਜਿਹੜਾ ਬਣਿਆ ਹੋਇਆ, ਇਹਦੇ ਉੱਤੇ ਤਮਾਮ ਪਹਿਲੂਆਂ ਦੇ ਉੱਤੇ ਗੱਲਬਾਤ ਤਾਂ ਕੀਤੀ ਜਾਏਗੀ। ਤਾਂ ਹਾਲ ਫਿਲਹਾਲ ਦੇਖੋ, ਉਹਦੇ ਜਦੋਂ ਈਡੀ ਦੇ ਜਿਹੜੇ ਅਫਸਰ ਹੈਗੇ ਉਹ ਬਾਹਰ ਆਉਣਗੇ ਉਹਦੀ ਪਤਾ ਲੱਗੇਗਾ, ਕਿਉਂਕਿ ਜਲੰਧਰ ਤੋਂ ਟੀਮ ਅੱਜ ਇੱਥੇ ਪਹੁੰਚੀ ਸੀਗੀ। ਤਾਂ ਟੀਮ ਵੱਲੋਂ ਇੱਥੇ ਆ ਕੇ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇੱਕਦਮ ਨਾਲ ਵੀਹ ਵੀਹ ਜਗ੍ਹਾ ਤੇ ਛਾਪੇਮਾਰੀ ਕੀਤੀ ਜਾਂਦੀ ਆ ਅਤੇ ਬਹੁਤ ਸਾਰੇ ਅਫਸਰਾਂ ਤੋਂ ਪੈਰਲਲ ਇੱਕੋ ਟਾਈਮ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਬਿਆਨਾਂ ਨੂੰ ਮੈਚ ਕੀਤਾ ਜਾ ਸਕੇ।
ਜੀ
ਤਾਂ ਇਹ ਤਮਾਮ ਚੀਜ਼ਾਂ ਜਾਂਚ ਦਾ ਵਿਸ਼ਾ, ਜਾਂਚ ਦੇ ਅਧਿਕਾਰ ਦਾ ਖੇਤਰ ਦਾ ਵਿਸ਼ਾ, ਈਡੀ ਦਾ ਵਿਸ਼ਾ ਹੈਗਾ, ਤਾਂ ਉਹ ਤਮਾਮ ਚੀਜ਼ਾਂ ਕੁਛ ਹੀ ਦੇਰ ਦੇ ਵਿੱਚ ਸਪਸ਼ਟ ਹੋਣਗੀਆਂ। ਅਸੀਂ ਆਪਣੇ ਦਰਸ਼ਕਾਂ ਨੂੰ ਉਹ ਵੀ ਜਾਣਕਾਰੀ ਦੇਵਾਂਗੇ। ਜੀ
ਬਿਲਕੁਲ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਲਗਾਤਾਰ ਇਹ ਗੱਲ ਕਰ ਰਹੇ ਹਾਂ ਕਿ ਕਿਆ ਦੋਹਾਂ ਮਾਮਲਿਆਂ ਵਿੱਚ ਜਾਂ ਇੱਕ ਮਾਮਲੇ ਦੇ ਵਿੱਚ ਇਹ ਜਿਹੜੀ ਕਾਰਵਾਈ ਹੋਈ, ਲੇਕਿਨ ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਵੀਹ ਅੱਡ ਅੱਡ ਥਾਵਾਂ ਤੇ ਇਹ ਟੀਮਾਂ ਭੇਜੀਆਂ ਗਈਆਂ ਨੇ ਔਰ ਜੇ ਐਕਸਾਈਜ਼ ਪਾਲਿਸੀ ਨਾਲ ਜੁੜਿਆ ਮੁੱਦਾ ਹੈ, ਕਿਉਂਕਿ ਇੱਥੇ ਅਫਸਰਾਂ ਦੇ ਹਾਈ ਲੈਵਲ ਅਫਸਰ ਨੇ, ਆਈਏਐਸ ਅਫਸਰ ਨੇ, ਜਿਨ੍ਹਾਂ ਦੇ ਘਰਾਂ ਤੇ ਇੱਥੇ ਰੇਡ ਉਹਨਾਂ ਦੀ ਨਿੱਜੀ ਜਿਹੜੀ ਰਿਹਾਇਸ਼ ਤੇ ਪਹੁੰਚੇ ਨੇ, ਯਕੀਨਨ ਮਾਮਲਾ ਬੜਾ ਹੀ ਜ਼ਿਆਦਾ ਗੰਭੀਰ ਔਰ ਪੇਚੀਦਾ ਔਰ ਅਜਿਹੇ ਵਿਚਕਾਰ ਕਿਤੇ ਨਾ ਕਿਤੇ ਇਹ ਸੇਕ ਜਿਹੜਾ ਹੈ ਉਹ ਹੁਣ ਦਿੱਲੀ ਤੋਂ ਬਾਅਦ ਪੰਜਾਬ ਵਿੱਚ ਵੀ ਨਜ਼ਰ ਆ ਰਿਹਾ। ਰਵਿੰਦਰ।
ਬਿਲਕੁਲ ਦੇਖੋ, ਇਹ ਪੰਜਾਬ ਦੇ ਵਿੱਚ ਤਾਂ ਲਗਾਤਾਰ ਜਿਹੜੀ ਦਬਿਸ਼ ਦਿੱਤੀ ਜਾ ਹੀ ਰਹੀ ਸੀਗੀ, ਕਿਉਂਕਿ ਦਿੱਲੀ ਦੇ ਵਿੱਚ ਵੱਡੇ ਪੱਧਰ ਤੇ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਚਾਹੇ ਉਹ ਮਨੀਸ਼ ਸਿਸੋਦੀਆ ਹੋਣ ਡਿਪਟੀ ਸੀਐਮ ਦਿੱਲੀ, ਜਾਂ ਫਿਰ ਅਰਵਿੰਦ ਕੇਜਰੀਵਾਲ ਹੋਣ ਜਾਂ ਸੱਤਿਆਪਾਲ ਜੈਨ ਹੋਣ, ਤਮਾਮ ਜਿਹੜੇ ਅਧਿਕਾਰੀ ਨੇਤਾ ਨੇ, ਉਹਨਾਂ ਦੀ ਗ੍ਰਿਫਤਾਰੀਆਂ ਤਾਂ ਹੋ ਹੀ ਚੁੱਕੀਆਂ, ਲੇਕਿਨ ਹਾਲ ਫਿਲਹਾਲ ਪੰਜਾਬ ਦੇ ਵਿੱਚ ਇੱਕ ਵੱਡੀਆਂ ਗ੍ਰਿਫਤਾਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੋਣ ਵਾਲਾ, ਇਹ ਲਗਾਤਾਰ ਈਡੀ ਦੇ ਸੂਤਰ ਜਿਹੜੇ ਕਹਿ ਰਹੇ ਨੇ। ਤਸਵੀਰਾਂ ਨਾਲ ਨਾਲ ਦਿਖਾ ਦਿੰਦੇ ਅਸੀਂ। ਤਾਂ ਇਹ ਜਿਹੜੀ ਦਬਿਸ਼ ਹੈਗੀ ਆ, ਇਹ ਕੋਈ ਆਮ ਦਬਿਸ਼ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਪੰਜਾਬ ਦੇ ਵਿੱਚ ਜਾਂਚ ਦਾ ਇੱਕ ਵੱਡਾ ਦਾਇਰਾ ਖੁੱਲਣ ਦਾ ਇੱਕ ਸਿੱਧੇ ਤੌਰ ਤੇ ਸੰਕੇਤ ਹੈਗੀ ਆ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਈਡੀ ਵੱਲੋਂ ਜਾਂਚ ਕੀਤੀ ਜਾ ਸਕਦੀ ਹੈ।
ਜੀ
ਆਉਣ ਵਾਲੇ ਦਿਨਾਂ ਦੇ ਵਿੱਚ ਕਈ ਸਾਰੇ ਐਸੇ ਵੱਡੇ ਲੀਡਰ ਨੇ, ਉਹਨਾਂ ਤੇ ਵੀ ਗਾਜ ਗਿਰਨੀ ਲਗਭਗ ਤੈਅ ਮੰਨੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਦੋਨੇ ਮਾਮਲਿਆਂ ਦੇ ਵਿੱਚ ਜਿਹੜੇ ਹੈਗਾ ਉਹ ਘੁਟਾਲਾ ਹੋਇਆ, ਚਾਹੇ ਉਹ ਐਕਸਾਈਜ਼ ਹੋਵੇ ਜਾਂ ਫਿਰ ਕਹਿ ਦੋ ਕਿ ਅਮਰੂਦ ਬਾਗ ਘੁਟਾਲਾ ਹੋਵੇ, ਤਾਂ ਦੋਨੇ ਪੱਧਰਾਂ ਦੇ ਉੱਤੇ ਜਾਂਚ ਜਿਹੜੀ ਹੈ ਕਿ ਕਥਿਤ ਮਾਮਲਿਆਂ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਹਾਲ ਫਿਲਹਾਲ ਹੁਣ ਦੇਖਣਾ ਹੀ ਹੋਵੇਗਾ ਕਿ ਅੱਗੇ ਈਡੀ ਵੱਲੋਂ ਕਿਸ ਤਰੀਕੇ ਨਾਲ ਕਨੈਕਟ ਕੀਤਾ ਜਾਂਦਾ ਦਿੱਲੀ ਦੀ ਪਾਲਿਸੀ ਨੂੰ ਪੰਜਾਬ ਦੀ ਪਾਲਿਸੀ ਦੇ ਨਾਲ, ਜਾਂ ਫਿਰ ਅਮਰੂਦ ਬਾਗ ਘੁਟਾਲੇ ਦੇ ਵਿੱਚ ਕਿਸ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਹੈ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗਾ। ਜੀ
ਬਿਲਕੁਲ, ਔਰ ਇਸ ਵਿਚਕਾਰ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇ ਦੇਣਾ ਕਿ ਪੰਜਾਬ ਸਮੇਤ ਚੰਡੀਗੜ੍ਹ ਦੇ ਵਿੱਚ ਵੀ ਈਡੀ ਨੇ ਵੱਡਾ ਐਕਸ਼ਨ ਲਿਆ ਔਰ ਵੱਖ-ਵੱਖ ਥਾਵਾਂ ਤੇ ਵੀਹ ਥਾਵਾਂ ਤੇ ਟੀਮਸ ਜਿਹੜੀਆਂ ਪਹੁੰਚੀਆਂ ਨੇ। ਤਕਰੀਬਨ ਇੱਕ ਡੇਢ ਘੰਟਾ ਹੋ ਗਿਆ ਹੈ ਜਦੋਂ ਇਹ ਰੇਡ ਕਰਨ ਦੇ ਲਈ ਟੀਮ ਪਹੁੰਚੀਆਂ ਨੇ। ਰਵਿੰਦਰ, ਅਕਸਰ ਅਸੀਂ ਦੇਖਦੇ ਹਾਂ ਜਦੋਂ ਈਡੀ ਵੱਲੋਂ ਇਸ ਤਰ੍ਹਾਂ ਨਾਲ ਰੇਡ ਕੀਤੀ ਜਾਂਦੀ ਹੈ, ਕਈ ਕਈ ਘੰਟੇ ਤੱਕ ਇਹ ਜਿਹੜੀ ਰੇਡ ਚੱਲਦੀ ਹੈ ਔਰ ਜੇ ਵਿਚਕਾਰ ਕੀ ਕੁਝ ਨਿਕਲ ਕੇ ਸਾਹਮਣੇ ਆਂਦਾ, ਇਸ ਦੇ ਲਈ ਤਾਂ ਹਾਲੇ ਇੰਤਜ਼ਾਰ ਕਰਨਾ ਪਏਗਾ, ਲੇਕਿਨ ਇਹ ਆਪਣੇ ਆਪ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਫਿਲਹਾਲ ਗਰਮਾਂਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ ਜਿਹੜੀ ਕਾਰਵਾਈ ਹੋਈ ਹੈ ਈਡੀ ਦੀ।
ਬਿਲਕੁਲ, ਦੇਖੋ ਚਰਚਾ ਦਾ ਵਿਸ਼ਾ ਤਾਂ ਬਣਿਆ ਹੋਇਆ, ਕਿਉਂਕਿ ਵਰੁਣ ਰੂਜ਼ਮ ਇਸ ਕਰਕੇ ਖਾਸ ਨੇ, ਆਈਏਐਸ ਅਫਸਰ ਨੇ, ਐਕਸਾਈਜ਼ ਕਮਿਸ਼ਨਰ ਨੇ ਇਹ। ਤਾਂ ਕਮਿਸ਼ਨਰ ਜਿਹੜੇ ਹੈਗੇ ਆ, ਜਿਹੜੀਆਂ ਤਮਾਮ ਫਾਈਲਾਂ ਹੁੰਦੀਆਂ ਉਹਨਾਂ ਤੇ ਕਮਿਸ਼ਨਰ ਦੇ ਹੀ ਜਿਹੜੇ ਹੈਗੇ ਆ ਉਹ ਸਾਈਨ ਹੁੰਦੇ ਨੇ। ਤਾਂ ਹੁਣ ਐਕਸਾਈਜ਼ ਪਾਲਿਸੀ ਦੀ ਅਗਰ ਗੱਲ ਕਰੀਏ ਤਾਂ ਐਕਸਾਈਜ਼ ਪਾਲਿਸੀ ਦੇ ਵਿੱਚ ਜਿਹੜੇ ਜ਼ਿਆਦਾਤਰ ਸਾਈਨ ਹੈਗੇ ਆ, ਜਾਂ ਦਿੱਲੀ ਦੇ ਵਿੱਚ ਜੋ ਮੀਟਿੰਗਾਂ ਹੋਈਆਂ, ਜਿਹਦਾ ਦਾਅਵਾ ਲਗਾਤਾਰ ਵਿਰੋਧੀ ਧਿਰਾਂ ਵੱਲੋਂ ਵੀ ਕੀਤਾ ਜਾ ਰਿਹਾ, ਸੁਨੀਲ ਜਾਖੜ ਵੀ ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਸੀਗੇ ਕਿ ਬਾਈ ਮਾਰਚ ਦੋ ਹਜ਼ਾਰ ਬਾਈ ਨੂੰ ਦਿੱਲੀ ਦੇ ਵਿੱਚ ਬੁਲਾਇਆ ਗਿਆ ਤੇ ਮੀਟਿੰਗ ਦਿੱਲੀ ਦੇ ਵਿੱਚ ਹੋਈ, ਉਸ ਮੀਟਿੰਗ ਦੇ ਵਿੱਚ ਹਰਪਾਲ ਸਿੰਘ ਚੀਮਾ ਵੀ ਸੀਗੇ। ਤਾਂ ਪੰਜਾਬ ਦੇ ਮੰਤਰੀ ਜਾਂ ਪੰਜਾਬ ਦੇ ਅਫਸਰ ਦਿੱਲੀ ਦੇ ਵਿੱਚ ਕਿਉਂ ਜਾਂਦੇ ਨੇ, ਉੱਥੇ ਮੀਟਿੰਗ ਕਿਉਂ ਕਰਦੇ ਨੇ? ਕਿਉਂਕਿ ਜਿਹੜੇ ਡੀਲਰ ਡੀਲਰ ਸੀਗੇ, ਜਿਹੜੇ ਵੱਡੇ ਕੰਟਰੈਕਟਰ ਸੀਗੇ ਸ਼ਰਾਬ ਦੇ, ਤਾਂ ਉਹ ਉਹੀ ਕੰਟਰੈਕਟਰ ਨੇ ਜਿਹੜੇ ਦਿੱਲੀ ਦੇ ਵਿੱਚ ਨੇ ਤੇ ਉਹੀ ਪੰਜਾਬ ਦੇ ਵਿੱਚ ਨੇ। ਤਾਂ ਇਹਨਾਂ ਮਾਮਲਿਆਂ ਦੇ ਵਿੱਚ ਜਾਂਚ ਤਾਂ ਲਗਾਤਾਰ ਹਰ ਪਹਿਲੂ ਤੇ ਬਣਦੀ ਹੋਈ ਨਜ਼ਰ ਹੀ ਆ ਰਹੀ ਹੈ ਕਿ ਆਖਿਰਕਾਰ ਇਹ ਕਨੈਕਸ਼ਨ ਕੀ ਸੀਗਾ, ਆਖਿਰਕਾਰ ਲੈਣ ਦੇਣ ਕੀ ਹੋਇਆ।
ਜੀ
ਤੇ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਬਣਿਆ। ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਜਿਸ ਤਰੀਕੇ ਦੇ ਨਾਲ ਗਾਜ ਗਿਰੀ ਆ, ਪਾਰਟੀ ਤੇ ਇਸ ਕਰਕੇ ਕਹਿ ਰਿਹਾ ਕਿਉਂਕਿ ਪਾਰਟੀ ਦਾ ਨਾਮ ਵੱਡੇ ਪੱਧਰ ਤੇ ਆ ਰਿਹਾ। ਅਰਵਿੰਦ ਕੇਜਰੀਵਾਲ ਜਿਹੜੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਦੀ ਪਾਰਟੀ ਜਿਹੜੀ ਹੈਗੀ ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਤਿੰਨ ਸੌ ਅਠੱਤੀ ਕਰੋੜ ਰੁਪਏ ਜੋ ਆਇਆ ਸੀਗਾ ਉਹ ਪਾਰਟੀ ਫੰਡ ਦੇ ਲਈ ਇਸਤੇਮਾਲ ਕੀਤਾ ਗਿਆ, ਤਾਂ ਗੋਆ ਦੇ ਇਲੈਕਸ਼ਨ ਦੇ ਵਿੱਚ ਇਸਤੇਮਾਲ ਕੀਤਾ ਗਿਆ, ਇਸ ਤਰੀਕੇ ਦੇ ਆਰੋਪ ਲੱਗੇ।
ਜੀ
ਤਾਂ ਇਹ ਤਮਾਮ ਚੀਜ਼ਾਂ ਤਾਂ ਹੁੰਦੀਆਂ ਹੋਈਆਂ ਪਿਛਲੇ ਦਿਨਾਂ ਦੇ ਵਿੱਚ ਨਜ਼ਰ ਆਈਆਂ ਹੀ ਨੇ, ਤੇ ਇਸੇ ਕਰਕੇ ਚਰਚਾ ਦਾ ਵਿਸ਼ਾ ਇਹ ਪੰਜਾਬ ਦੇ ਵਿੱਚ ਵੀ ਬਣਿਆ ਹੋਇਆ।
ਬਿਲਕੁਲ, ਔਰ ਇਸ ਨੇ ਮਾਹੌਲ ਨੂੰ ਇੱਕ ਵਾਰ ਫਿਰ ਤੋਂ ਜ਼ਰੂਰ ਗਰਮਾਇਆ ਹੋਇਆ, ਕਿਉਂਕਿ ਇੱਥੇ ਆਈਏਐਸ ਅਫਸਰ ਜਿਹੜੇ ਰੈਂਕ ਦੇ ਉਹਨਾਂ ਦੀ ਰਿਹਾਇਸ਼ ਤੇ ਉਹਨਾਂ ਦੇ ਘਰਾਂ ਤੇ ਈਡੀ ਨੇ ਰੇਡ ਕੀਤੀ ਹੈ।
ਤਾਂ ਹੁਣ ਇਸ ਜਿਹੜੀ ਜਾਂਚ ਨੂੰ ਪੰਜਾਬ ਦੇ ਵਿੱਚ ਕਿਸ ਪੱਧਰ।
ਦਲਜੀਤ ਵੀ ਸਾਡੇ ਨਾਲ ਜੁੜ ਚੁੱਕੇ ਨੇ। ਦਲਜੀਤ, ਤੁਹਾਡੇ ਕੋਲ ਕੀ ਕੋਈ ਜਾਣਕਾਰੀ ਹੈ, ਕਿਉਂਕਿ ਵੱਖ-ਵੱਖ ਥਾਵਾਂ ਤੇ ਈਡੀ ਨੇ ਜਿਹੜੀ ਦਬਿਸ਼ ਕੀਤੀ ਹੈ?
ਸ਼ਰਾਬ ਘੁਟਾਲੇ ਨੂੰ ਲੈ ਕੇ ਈਡੀ ਵੱਲੋਂ ਜਿਹੜੀ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਇਹਦੇ ਜਿਹੜੇ ਤਾਰ ਜੁੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਜਿਹੜਾ ਹੈਗਾ ਜਿਹੜੇ ਪੰਜਾਬ ਦੇ ਕੋਈ ਆਈ ਪੀ ਆਈ ਪੀ ਐਸ ਅਫਸਰ ਨੇ, ਉਹਨਾਂ ਦੇ ਆਈ ਏ ਐਸ ਅਫਸਰ ਨੇ, ਉਹਨਾਂ ਦੇ ਘਰ ਦੇ ਵਿੱਚ ਜਿਹੜੀ ਕਿ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ ਚੰਡੀਗੜ੍ਹ ਤੇ ਇੱਕ ਮੋਹਾਲੀ ਦੇ ਵਿੱਚ। ਦੱਸ ਦਈਏ ਕਿ ਇੱਕ ਮੰਤਰੀ ਦਾ ਨਾਮ ਵੀ ਜਿਹੜਾ ਹੈਗਾ ਇਹਦੇ ਵਿੱਚ ਦਿੱਤਾ ਜਾ ਰਿਹਾ, ਇੱਕ ਸਾਹਮਣੇ ਆ ਰਿਹਾ, ਉਹਨੂੰ ਮੰਤਰੀ ਨੂੰ ਵੀ ਜਿਹੜਾ ਹੈਗਾ ਈਡੀ ਜਿਹੜਾ ਹੈਗਾ ਦਿੱਲੀ ਤਲਬ ਕਰ ਸਕਦੀ ਹੈ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਲਗਾਤਾਰ ਜਿਹੜੀ ਕਿ ਜਾਂਚ ਅੱਗੇ ਜਿਹੜੀ ਕਿ ਈਡੀ ਦੀ ਵਧਦੀ ਆ ਰਹੀ ਹੈ, ਕਿਉਂਕਿ ਈਡੀ ਦੀ ਈਡੀ ਵੱਲੋਂ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਹ ਜਿਹੜੀ ਕਿ ਛਾਪੇਮਾਰੀ ਜਿਹੜੀ ਕਿ ਹੁਣ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ।
ਬਿਲਕੁਲ, ਔਰ ਜੇ ਵਿਚਕਾਰ ਇੱਕ ਜਿਹੜਾ ਸੇਕ ਅਸੀਂ ਕਹਿ ਸਕਦੇ ਹਾਂ ਕਿ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਨਜ਼ਰ ਆ ਰਿਹਾ, ਕਿਉਂਕਿ ਨਾ ਸਿਰਫ ਇੱਥੇ ਕਿਸੇ ਪਾਰਟੀ ਦੇ ਆਗੂ ਜਾਂ ਹੋਰ ਆਮ ਲੋਕਾਂ ਦੇ ਘਰਾਂ 'ਚ ਰੇਡ, ਬਲਕਿ ਆਈਏਐਸ ਅਫਸਰਾਂ ਦੇ ਘਰਾਂ ਦੇ ਵਿੱਚ ਰੇਡ ਕੀਤੀ ਗਈ ਹੈ। ਦਲਜੀਤ।
ਬਿਲਕੁਲ, ਦੇਖੋ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਇਹ ਆਈਏਐਸ ਅਫਸਰ ਜਿਹੜੇ ਹੈਗੇ ਨੇ, ਇਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਕਿ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਹੈ। ਹੋ ਸਕਦਾ ਕਿ ਇਹਦੇ ਤਾਰ ਜਿਹੜੇ ਨੇ ਪੰਜਾਬ ਦੇ ਨਾਲ ਜੁੜੇ ਹੋਣ, ਕਿਉਂਕਿ ਪੰਜਾਬ ਦੇ ਵਿੱਚ ਵੀ ਇਸ ਪਾਲਿਸੀ ਨੂੰ ਜਿਹੜੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪੰਜਾਬ ਦੇ ਜਿਹੜੇ ਅਫਸਰ ਸੀਗੇ ਉਹਨਾਂ ਦਾ ਕੀ ਇਹਦੇ ਵਿੱਚ ਰੋਲ ਹੈਗਾ, ਹੁਣ ਇਹ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ। ਪਰ ਈਡੀ ਦਾ ਕੋਈ ਵੀ ਅਧਿਕਾਰੀ ਜਿਹੜੇ ਹੈਗੇ ਉਹਨੇ ਛਾਪੇਮਾਰੀ ਕਰ ਰਹੇ ਨੇ, ਕੋਈ ਵੀ ਅਧਿਕਾਰੀ ਜਿਹੜਾ ਕੈਮਰੇ ਦੇ ਉੱਪਰ ਆਉਣ ਨੂੰ ਜਿਹੜਾ ਤਿਆਰ ਨਹੀਂ ਹੈਗਾ, ਲੇਕਿਨ ਇਹੀ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹ ਪੂਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ।
ਬਿਲਕੁਲ, ਔਰ ਅਜੇ ਵਿਚਕਾਰ ਬੜਾ ਅਹਿਮ ਹੋਏਗਾ ਦੇਖਣਾ, ਕਿਉਂਕਿ ਈਡੀ ਦੀ ਜਦੋਂ ਰੇਡ ਦਲਜੀਤ ਹੁੰਦੀ, ਤੁਸੀਂ ਕਈ ਵਾਰ ਮੌਕੇ ਤੇ ਇਸ ਤਰ੍ਹਾਂ ਮੌਜੂਦ ਰਹੇ ਹੋ, ਜਦੋਂ ਇਹ ਟੀਮਾਂ ਪਹੁੰਚੀਆਂ ਨੇ, ਕਈ ਕਈ ਘੰਟੇ ਤੱਕ ਜਿਹੜਾ ਹੈ ਇਹ ਕਾਰਵਾਈ ਜਾਰੀ ਰਹਿੰਦੀ ਹੈ।
ਬਿਲਕੁਲ, ਦੇਖੋ ਰਾਧਾ, ਇਹ ਪੂਰੀ ਜਿਹੜੀ ਈਡੀ ਦੀ ਕਾਰਵਾਈ ਹੁੰਦੀ ਹੈ ਪੂਰੇ ਜਿਹੜੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਈ ਵਾਰ ਜਿਹੜੇ ਹੈਗੇ ਬਾਰਾਂ ਬਾਰਾਂ ਚੌਵੀ ਚੌਵੀ ਘੰਟੇ ਜਿਹੜੀ ਈਡੀ ਦੀ ਰੇਡ ਚੱਲਦੀ ਹੈ, ਕਿਉਂਕਿ ਬਰੀਕੀ ਦੇ ਨਾਲ ਜਿਹੜੇ ਹੈਗੇ ਈਡੀ ਇਸ ਪੂਰੇ ਮਾਮਲੇ ਜਿਹੜੀ ਜਾਂਚ ਕਰਦੀ ਹੈ। ਹੋ ਸਕਦਾ ਕਿ ਇਹਨਾਂ ਜਿਹੜੇ ਅਫਸਰਾਂ ਦੇ ਘਰ ਰੇਡ ਚੱਲਦੀ ਪਈ, ਉਹਨਾਂ ਦੇ ਘਰੋਂ ਕੋਈ ਕਾਗਜ਼ਾਤ ਜਿਹੜੇ ਕਿ ਈਡੀ ਆਪਣੇ ਕਬਜ਼ੇ 'ਚ ਲਏ। ਸੋ ਕਿਹਾ ਨਹੀਂ ਜਾ ਸਕਦਾ ਕਿ ਕਿੰਨੀ ਦੇਰ ਤੱਕ ਇਹ ਇਹਦੀ ਜਿਹੜੀ ਹੈਗੀ ਛਾਪੇਮਾਰੀ ਚੱਲ ਚੱਲ ਸਕਦੀ ਹੈ।
ਬਿਲਕੁਲ, ਔਰ ਇਸ ਵਿਚਕਾਰ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਿਰਫ ਇੱਕ ਜਾਂ ਦੋ ਥਾਵਾਂ ਤੇ ਨਹੀਂ, ਵੱਖ-ਵੱਖ ਵੀਹ ਥਾਵਾਂ ਤੇ ਰੇਡ ਕੀਤੀ ਗਈ ਹੈ, ਸੋ ਕਿਆ ਸਿਰਫ ਚੰਡੀਗੜ੍ਹ ਮੋਹਾਲੀ ਸੈਂਟਰ ਹੈ ਦਲਜੀਤ?
ਦੇਖੋ, ਹਜੇ ਤੱਕ ਜੋ ਸਾਡੀ ਜਾਣਕਾਰੀ 'ਚ ਦੋ ਆਇਆ ਕਿ ਦੋ ਜਗ੍ਹਾ ਹਜੇ ਜਿਹੜਾ ਇੱਕ ਚੰਡੀਗੜ੍ਹ ਇੱਕ ਦੇ ਘਰ ਰੇਡ ਚੱਲਦੀ ਵੀ, ਇੱਕ ਮੋਹਾਲੀ ਦੇ ਵਿੱਚ ਇੱਕ ਕੋਈ ਪਿੰਡ ਹੈਗਾ ਬਾਕਰਪੁਰ, ਬਾਕਰਪੁਰ ਦੇ ਵਿੱਚ ਕਿਸੇ ਭੁਪਿੰਦਰ ਭੁਪਿੰਦਰ ਸਿੰਘ ਨਾਮ ਦਾ ਵਿਅਕਤੀ ਹੈ, ਉਹਦੇ ਘਰ ਵੀ ਜਿਹੜਾ ਹੈਗਾ ਜਿਹੜੀ ਕਿ ਈਡੀ ਵੱਲੋਂ ਜਿਹੜੀ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ। ਲੇਕਿਨ ਅਜੇ ਈਡੀ ਵੱਲੋਂ ਕੋਈ ਵੀ ਜਿਹੜਾ ਹੈਗਾ ਇਹਨਾਂ ਛਾਪੇਮਾਰੀ ਨੂੰ ਲੈ ਕੇ ਕੋਈ ਵੀ ਬਿਆਨਬਾਜ਼ੀ ਜਿਹੜੀ ਸਾਹਮਣੇ ਨਹੀਂ ਆਈ। ਲੇਕਿਨ ਸੂਤਰਾਂ ਤੋਂ ਇਹ ਜ਼ਰੂਰ ਪਤਾ ਲੱਗਿਆ ਕਿ ਜਿਹੜੇ ਸ਼ਰਾਬ ਘੁਟਾਲੇ ਦੇ ਜਿਹੜੇ ਤਾਰ ਹੈਗੇ, ਜਿਹੜੇ ਕਿ ਕੇਜਰੀਵਾਲ ਗ੍ਰਿਫਤਾਰ ਹੋਇਆ, ਉਹਦੇ ਤਾਰ ਜਿਹੜੇ ਕਿ ਹੁਣ ਪੰਜਾਬ ਦੇ ਵਿੱਚ ਵੀ ਜਿਹੜੇ ਕਿ ਜੁੜਦੇ ਹੋਏ ਨਜ਼ਰ ਆ ਰਹੇ ਨੇ। ਹੁਣ ਇਹਦਾ ਜਿਹੜਾ ਸੇਕ ਹੈਗਾ ਜਿਹੜਾ ਹੈਗਾ ਇਹ ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਦੇਖਣ ਨੂੰ ਮਿਲ ਸਕਦਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਮੰਤਰੀ ਦਾ ਨਾਮ ਵੀ ਜਿਹੜਾ ਹੈਗਾ ਇਸ ਉਹਦੇ ਵਿੱਚ ਆ ਰਿਹਾ, ਸ਼ਰਾਬ ਘੁਟਾਲੇ 'ਚ ਆ ਰਿਹਾ, ਉਹਨੂੰ ਵੀ ਹੋ ਸਕਦਾ ਈਡੀ ਜਿਹੜਾ ਹੈਗਾ ਆਪਣੇ ਜਿਹੜੇ ਦਫ਼ਤਰ ਉਹਨੂੰ ਤਲਬ ਕਰੇ।
ਬਿਲਕੁਲ, ਔਰ ਇਸ ਵਿਚਕਾਰ ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦਿੱਲੀ ਦੇ ਵਿੱਚ ਕਾਰਵਾਈ ਹੋਈ ਹੈ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੱਕ ਨੂੰ ਈਡੀ ਨੇ ਗ੍ਰਿਫਤਾਰ ਕਰਕੇ ਇੱਥੇ ਰਿਮਾਂਡ ਹਾਸਲ ਕੀਤੀ ਹੋਈ ਅਠਾਈ ਤਰੀਕ ਤੱਕ, ਔਰ ਸੜਕਾਂ ਤੇ ਉਤਰੇ ਹੋਏ ਨੇ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ, ਖੁਦ ਪੰਜਾਬ ਦੇ ਮੁੱਖ ਮੰਤਰੀ ਵੀ ਪਹੁੰਚੇ ਹੋਏ ਸਨ ਪ੍ਰੋਟੈਸਟ ਕਰਨ। ਸੋ ਜੇ ਵਿਚਕਾਰ ਇੱਕ ਵਾਰ ਫਿਰ ਤੋਂ ਇਹ ਜਿਹੜੀ ਹੁਣ ਈਡੀ ਦੀ ਪੰਜਾਬ 'ਚ ਕਾਰਵਾਈ ਨਜ਼ਰ ਆ ਰਹੀ ਹੈ, ਇਸ ਨੇ ਮਾਹੌਲ ਨੂੰ ਪੂਰੀ ਤਰ੍ਹਾਂ ਦੇ ਨਾਲ ਗਰਮਾ ਦਿੱਤਾ ਹੈ।
ਬਿਲਕੁਲ, ਦੇਖੋ ਰਾਧਾ, ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਹੈਗਾ ਪੂਰੇ ਜਿਹੜਾ ਮਾਹੌਲ ਜਿਹੜਾ ਇੱਕ ਵਾਰੀ ਫੇਰ ਭਖੇਗਾ। ਜਿਹੜੇ ਆਪ ਦੇ ਜਿਹੜੇ ਵਰਕਰ ਹੈਗੇ ਸਾਰੇ ਉਹ ਸੜਕਾਂ ਤੇ ਉਤਰੇ ਹੋਏ ਨੇ, ਲੇਕਿਨ ਹੁਣ ਦੇਖਣਾ ਹੋਏਗਾ ਕਿ ਈਡੀ ਵੱਲੋਂ ਵੀ ਜਿਹੜਾ ਹੈਗਾ ਹੁਣ ਕੇਜਰੀਵਾਲ ਦਾ ਚਾਰ ਦਿਨ ਦਾ ਰਿਮਾਂਡ ਹੈ, ਕੱਲ੍ਹ ਨੂੰ ਜਿਹੜਾ ਹੈਗਾ ਉਹਦਾ ਰਿਮਾਂਡ ਜਿਹੜਾ ਖਤਮ ਹੋਏਗਾ। ਇਸ ਰਿਮਾਂਡ ਦੌਰਾਨ ਕੀ ਕੀ ਹੋਰ ਖੁਲਾਸੇ ਹੁੰਦੇ ਆ, ਈਡੀ ਜਿਹੜਾ ਹੈਗਾ ਉਹ ਜਿਹੜਾ ਹੈਗਾ ਅਦਾਲਤ ਦੇ ਵਿੱਚ ਦੱਸੇਗੀ। ਸੋ ਇਸ ਰਿਮਾਂਡ ਦੇ ਦੌਰਾਨ ਹੀ ਮੈਨੂੰ ਲੱਗਦਾ ਜਿਹੜਾ ਕਿ ਪੁੱਛਗਿੱਛ ਦੇ ਸਾਹਮਣੇ ਹੀ ਜਿਹੜੇ ਇਹਨਾਂ ਦੇ ਨਾਮ ਜਿਹੜੇ ਜਿਹੜੇ ਅੱਜ ਪੰਜਾਬ ਦੇ ਵਿੱਚ, ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਰੇਡ ਹੋ ਰਹੀ ਹੈ, ਹੋ ਸਕਦਾ ਕਿ ਇਹ ਪੁੱਛਗਿੱਛ ਦੇ ਵਿੱਚ ਇਹਨਾਂ ਦੇ ਕੁਝ ਰੋਲ ਜਿਹੜਾ ਸਾਹਮਣੇ ਆਇਆ ਹੋਗਾ, ਤਾਂ ਈਡੀ ਵੱਲੋਂ ਜਿਹੜਾ ਇਹ ਛਾਪੇਮਾਰੀ ਜਿਹੜੇ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਜੀ ਜੀ ਬਹੁਤ ਬਹੁਤ ਸ਼ੁਕਰੀਆ, ਲੇਕਿਨ ਤੁਸੀਂ ਬਣੇ ਰਹਿਣਾ ਦਲਜੀਤ ਔਰ ਰਵਿੰਦਰ, ਤੁਸੀਂ ਵੀ ਬਣੇ ਰਹਿਣਾ, ਤੁਹਾਡੇ ਤੋਂ ਹੋਰ ਜਾਣਕਾਰੀ ਅਪਡੇਟ ਲਗਾਤਾਰ ਦਰਸ਼ਕਾਂ ਤੱਕ ਪਹੁੰਚਾਵਾਂਗੇ। ਸੋ ਮੋਹਾਲੀ ਤੇ ਚੰਡੀਗੜ੍ਹ ਆਸ-ਪਾਸ ਦੇ ਇਲਾਕੇ ਵਿੱਚ ਈਡੀ ਦੀ ਟੀਮਸ ਪਹੁੰਚੀਆਂ ਨੇ, ਤਕਰੀਬਨ ਵੀਹ ਥਾਵਾਂ ਤੇ ਮੰਨਿਆ ਜਾ ਰਿਹਾ ਹੈ ਕਿ ਇਹ ਈਡੀ ਵੱਲੋਂ ਰੇਡ ਜਿਹੜੀ ਹੈ ਉਹ ਕੀਤੀ ਗਈ ਹੈ। ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਲੈਂਦੇ ਹਾਂ, ਬਣੇ ਰਹੋ ਸਾਡੇ ਨਾਲ।
ਇਸ ਹੈਡਲਾਈਨ ਦੇ ਪ੍ਰਾਯੋਜਕ ਹਨ ਪਤੰਜਲੀ ਮਸਾਲੇ, ਸਿਹਤ ਵਾਲੇ। ਹੁਣ ਖਾਣਾ ਨਾ ਖਾਣ ਦਾ ਨਹੀਂ ਬਚੇਗਾ ਕੋਈ ਬਹਾਨਾ।